ਮੈਨੂੰ ਉਹ ਸਾਰੇ ਜ਼ਿਲ੍ਹਿਆਂ ਜਾਣ ਦਾ ਮੌਕਾ ਦੁੱਦਾ ਤੇ ਕਿਉਂਕਿ ਮੇਰੇ ਕੋਲ ਗਰਦਾਸਪੁਰ ਅਮਰਸਰ ਜ਼ਿਲ੍ਹਾ ਵੀ ਆ ਬਾਕੀ ਜ਼ਿਲ੍ਹਿਆਂ ਚ ਕਰ ਮਹਾਰਿਆਨਪੁਰ ਵੀ ਜਾ ਕੇ ਆ ਬੜੀ ਤੇਜ਼ੀ ਨਾਲ ਭਰਤੀ ਹੋ ਰਹੀ ਆ ਉਹਨੀਆਂ ਕਾਪੀਆਂ ਨਹੀਂ ਸਪਲਾਈ ਅਸੀਂ ਦੇ ਸਕੇ ਜਿੰਨੀਆਂ ਲੋਕ ਮੰਗ ਰਹੇ ਨੇ ਧੜਾ ਧੜਾ ਭਰਤੀ ਹੋ ਰਹੀ ਆ ਕੱਲ ਹੀ ਇਟਲੀ ਦੇ ਲੋਕਾਂ ਨੇ ਵੀ ਸਾਥਾ ਭਰਤੀਆਂ ਕਾਪੀਆਂ ਲੈ ਕੇ ਭਰਤੀ ਕੀਤੀ ਆ ਤਾਂ ਮੈਂ ਸਮਝਦਾ ਕਿ ਯੁਨਾਧਾ ਐਲਕੀਆਂ ਮੇਰੀ 40 ਸਾਲ ਦੀ ਉਮਰ ਆ ਪਾਰਟੀ ਵਿੱਚ ਕਦੀ ਇੰਨਾ ਇਤਸ਼ਾਰ ਨਹੀਂ ਮੈਂ ਵੇਖਿਆ ਜਨਾਇਲ ਕੀ ਇਤਸ਼ਾਰ ਆ ਦੁਪੰਨ ਵਿੱਚ ਇਹ ਬਹੁਤ ਸਾਰੀਆਂ ਸ਼ਕਤੀਆਂ ਨੇ ਜਿਹੜੀਆਂ ਭਰਤੀ ਨੂੰ ਰੋਕ ਵੀ ਰਹੀਆਂ ਨੇ ਪਰ ਉਹਨਾਂ ਨੂੰ ਮੂੰਹ ਦਿਖਾਣੀ ਪਊਗੀ ਕੋਈ ਐਸੀ ਗੱਲ ਨਹੀਂ ਗਈ ਇਹ ਸ਼੍ਰੋਮਣੀ ਅਕਾਲੀ ਦਲ ਆ ਸ਼੍ਰੋਮਣੀ ਅਕਾਲੀ ਦਲ ਹਰ ਵੇਲੇ ਚੁਣੌਤੀਆਂ ਦਾ ਸਾਹਮਣਾ ਕਰਦਾ ਰਿਹਾ ਇਹ ਚੁਣੌਤੀ ਵੀ ਸਰਕਾਰ ਕਰਦਾ ਲੁਧਿਆਣਾ ਪੂਰਬੀ ਦੇ ਵਿੱਚ ਭਰਤੀ ਮਹਿਮ ਨੂੰ ਪ੍ਰਚੰਡ ਕਰਨ ਵਾਸਤੇ ਜਿੱਥੇ ਦਾ ਹੀਰਾ ਸਿੰਘ ਜੀ ਗਾਪੜਿਆ ਇਸ ਸਾਡੇ ਇਸ ਹਲਕੇ ਦੇ ਜਿਹੜੇ ਹਣੀ ਦੀ ਸਰਕਲ ਪ੍ਰਧਾਨ ਕੌਕੇ ਜੀ ਸਰਕ ਇਸ ਵਾਰ ਦੇ ਪ੍ਰਧਾਨ ਚਤਰਵੀਰ ਜੀ ਸਾਰਿਆਂ ਨੇ ਬਹੁਤ ਮਿਹਰਤ ਦੇ ਨਾਲ ਸੰਗਤ ਖੱਟੀ ਕਰਕੇ ਪਾਰਟੀ ਮੈਂਬਰ ਨੂੰ ਹਲਾਤ ਇੱਕ ਪਰਤੀਆਂ ਸ਼੍ਰੋਮਣੀ ਅਕਾਲੀ ਦਲ ਜਿਹੜੀ ਮੈਂ ਗੱਲ ਕਰਦਾ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਮਾਂ ਪਾਰਟੀ ਆ ਇਤਿਹਾਸਕ ਪਾਰਟੀ ਆ ਇਹਦਾ ਇੱਕ ਸਤਾਰਨ ਮੈਂਬਰ ਬਣ ਜਾਣਾ ਬਹੁਤ ਫਕਰ ਵਾਲੀ ਗੱਲ ਆ ਕਿਉਂਕਿ ਪਾਰਟੀਆਂ ਬਹੁਤ ਨੇ ਪਰ ਕਿਸੇ ਵੀ ਪਾਰਟੀ ਦਾ ਕੋਈ ਇਤਿਹਾਸ ਨਹੀਂ ਜਿੰਨਾ ਇਸ ਪਾਰਟੀ ਦੀ ਬੈਕਗ੍ਰਾਉਂਡ ਆ ਜਿੰਨਾ ਇਤਿਹਾਸ ਆ ਇਹਦਾ ਇੱਕ ਸਤਾਰਨ ਮੈਂਬਰ ਬਣ ਜਾਣਾ ਬੜੀ ਵੱਡੀ ਮਾਣ ਵਾਲੀ ਗੱਲ ਆ ਜੇ ਕੋਈ ਅਹੁਦਾ ਮਿਲ ਜਵੇ ਜੇ ਕਿ ਇਹ ਦੇ ਵਿੱਚ ਆਪਾਂ ਪ੍ਰਾਪਤੀ ਕਰ ਲਈਏ ਤਾਂ ਬਹੁਤ ਵੱਡੀ ਗੱਲ ਹੋ ਜੇ ਮੈਂ ਚੋਸ ਕਰਕੇ ਮੈਂ ਪੰਜਾਬੀਆਂ ਨੂੰ ਬੇਨਤੀ ਕਰਦਾ ਸ਼ੋਮਨੀ ਕਾਲੀਕਲ ਦੇ ਨਾਗਰ ਬਣੀਏ ਤੇ ਆਉਣ ਵਾਲੇ ਸਮੇਂ ਵਿੱਚ ਸ਼ੋਮਨੀ ਕਾਲੀਕਲ ਦੀ ਸਰਕਾਰ ਮਾਗੀ ਪੰਜਾਬ ਦੇ ਜੋ ਹਾਲਾਤ ਨੇ ਇਹਨਾਂ ਨੂੰ ਜੇ ਸੁਧਾਰਨਾ ਜੇ ਇਹਨਾਂ ਨੂੰ ਵਧੀਆ ਬਣਾਉਣਾ ਤਾਂ ਸ਼ੋਮਨੀ ਕਾਲੀਕਲ ਤੋਂ ਬਿਨਾ ਕੋਈ ਹੋਰ ਬਣਾ ਨਹੀਂ ਸਕਦਾ ਇਸ ਕਰਕੇ ਸਾਰਿਆਂ ਨੂੰ ਬੇਨਤੀ ਆ ਕਿ ਆਪਾਂ ਸਾਰੇ ਸ਼ੋਮਨੀ ਕਾਲੀਕਲ ਦੀ ਪਿੱਠ ਤੇ ਖੜੀਏ ਤਾਂ ਜੋ ਪੰਜਾਬ ਦਾ ਮਾਹੌਲ ਪੰਜਾਬ ਚ ਅਮਨ ਸ਼ਾਂਤੀ ਭਾਈਚਾਰਾ ਜੋ ਸ਼ੋਮਨੀ ਕਾਲੀਕਲ ਦਾ ਏਜੰਡਾ ਉਹਨੂੰ ਆਪਾਂ ਕਾਇਮ ਕਰ ਸਕੀਏ ਮੈਂ ਤਾਂ ਗੱਲ ਕਰੀ ਕਈ ਨੌਜੋਜੇ ਰਿਪੋਰਟ ਕਰਕੇ ਵਾਪਸ ਭੇਜੇ ਜਾ ਰਹੇ ਕੀ ਕਹਿਣਾ ਚਾਹੁੰਦੀ ਅੱਜ ਵੀ ਜਿਹੜੇ ਅੰਮ੍ਰਿਤਸਰ ਦੀ ਧਰਤੀ ਦੇ ਕਾਹੀ ਜਿਹੜ ਦਿਖੋ ਪੰਜਾਬ ਦੀ ਫਿਤਰਤ ਆ ਅੱਜ ਦੇ ਨੇ ਪੰਜਾਬ ਸੈਕੜੇ ਸਾਲਾਂ ਤੋਂ ਪੰਜਾਬੀ ਜਿਹੜੇ ਨੌਜਵਾਨ ਨੇ ਨਾ ਇਹ ਇੱਕ ਦੂਜੇ ਥਾਵਾਂ ਤੇ ਜਾ ਕੇ ਕੋਸ਼ਿਸ਼ ਕਰਦੇ ਨੇ ਤਰੱਕੀ ਦੇ ਰਾਹ ਪੈਣ ਨੂੰ ਇੱਕ ਤਾਂ ਵੱਡੀ ਗੱਲ ਆ ਕਿ ਸਾਡੇ ਕੋਲੇ ਇਹਨੇ ਸਾਧਨ ਨਹੀਂ ਅਗਰ ਵੀ ਅਸੀਂ ਆਪਣੇ ਸਾਰੇ ਨੌਜਵਾਨਾਂ ਨੂੰ ਰੋਜ਼ਗਾਰ ਨਹੀਂ ਦੇ ਸਕੇ ਪੰਜਾਬ ਦੇ ਨੌਜਵਾਨਾਂ ਨੂੰ ਆਪਾਂ ਮਾਂ ਨਹੀਂ ਫੜ ਸਕੀਆਂ ਸਰਕਾਰਾਂ ਕਾਰੋਬਾਰ ਘਟਦੇ ਜਾ ਰਹੇ ਨੇ ਜ਼ਮੀਨਾਂ ਨੇ ਘੋਟੀਆਂ ਜਾ ਰਹੀਆਂ ਨੇ ਜਦੋਂ ਕਾਰੋਬਾਰ ਨਾ ਨਾ ਵੀ ਫਿਰ ਬੰਦਾ ਹੱਥ ਪੈਰ ਮਾਰਦਾ ਵੀ ਕਿਤਨਾ ਕਿਤੇ ਜਾਈਏ ਲੀਗਲ ਅਨ ਲੀਗਲ ਤਰੀਕੇ ਨਾਲ ਪਹੁੰਚਣ ਦੀ ਕੋਸ਼ਿਸ਼ ਕਰਦਾ ਬਹੁਤ ਲੋਕ ਪੈਸੇ ਦੇ ਕੇ ਪਹੁੰਚ ਗਏ ਫਿਰ ਸਰਕਾਰ 트ੰਪ ਦੀ ਬਣੀ ਆ ਉਥੇ ਉਹਨਾਂ ਨੇ ਸਰਕਾਰ ਬਣਾਉਣ ਤੋਂ ਪਹਿਲਾਂ ਵੀ ਇਹ ਗੱਲ ਉਹਨਾਂ ਨੇ ਆਪਣੇ ਲੋਕਾਂ ਨੂੰ ਕਹੀ ਸੀ ਵੀ ਅਸੀਂ ਜਿਹੜੇ ਇਲਲੀਗਲ ਲੋਕ ਨੇ ਉਹਨਾਂ ਨੂੰ ਬਾਹਰ ਕੱਢਾਂਗੇ ਪਰ ਉਹ ਕੱਢ ਰਿਹਾ ਆਪਾਂ ਉੱਥੇ ਦੇਖੋ ਉਹਨੂੰ ਆਪਾਂ ਕਹੀਏ ਉਹ ਤਾਂ ਬਿਲਕੁਲ ਜ਼ਰੂਰੀ ਨਹੀਂ ਤੇ ਸਾਡੇ ਨੌਜਵਾਨਾਂ ਦਾ ਵੀ ਕੋਈ ਕਸੂਰ ਨਹੀਂ ਲੱਗਦਾ ਜਿਹੜੇ ਏਜੰਟ ਨੇ ਉਹਨਾਂ ਦਾ ਕਿਤੇ ਨਾ ਕਿਤੇ ਲੱਖਾਂ ਰੁਪਏ ਲੈ ਕੇ ਗਲਤ ਤਰੀਕੇ ਦੇ ਨਾਲ ਜਿਹੜੇ ਏਜੰਟ ਜਿਹੜੇ ਜਿਹੜੇ ਉਹਨਾਂ ਨੂੰ ਐਕਸਪਲੈਨ ਕਰਦੇ ਨੇ ਜਿਨ੍ਹਾਂ ਨੇ ਕੀਤਾ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਉਹਨਾਂ ਨੌਜਵਾਨਾਂ ਦੇ ਪੈਸੇ ਵਾਪਸ ਮਿਲਨੇ ਚਾਹੀਦੇ ਆ ਤਾਂ ਜੋ ਆਪਣਾ ਉਹ ਆਜੀ ਤੇ ਆਏ ਨੇ ਤੇ ਕਾਰੋਬਾਰ ਕਰ ਸਕਣ ਆਪਣੇ ਭਵਿੱਖ ਨੂੰ ਬਣਾ ਸਕਣ ਆਪਣੇ ਬੱਚਿਆਂ ਨੂੰ ਆਪਣੇ ਪਰਿਵਾਰ ਨੂੰ ਪਾਲ ਸਕਣ ਉਹਨਾਂ ਦੇ ਪੈਸੇ ਵਾਪਸ ਮਿਲਨੇ ਚਾਹੀਦੇ ਠੀਕ ਹਾਂਜੀ ਕੋਈ ਸਲਸਿਲਾ ਅੱਜ ਮੀਟਿੰਗ ਰੱਖੀ ਗਈ ਸੀ ਕਿਸ ਪਰਪਸ ਨੂੰ ਲੱਗੇ ਜਿਹੜੀ ਮੀਟਿੰਗ ਰੱਖੀ ਹੋਈ ਹੈ ਅੱਜ ਅੱਜ ਸ਼੍ਰੋਮਣੀ ਕਾਲੀਗਲ ਦੇ ਸਰਕਲ ਪ੍ਰਧਾਨ ਜੀ ਸਰਦਾਰ ਸੁਮਨਜੀਤ ਸਿੰਘ ਜੀ ਹਣੀ ਵੱਲੋਂ ਵਾਰਡ ਨੰਬਰ 20 ਦੇ ਵਿੱਚ ਮੇਰੇ ਆਪਣੇ ਪਾਪਾ ਜੀਵਨ ਸਿੰਘ ਨਗਰ ਦੇ ਵਿੱਚ ਭਰਤੀ ਮੋਹਮ ਰੱਖੀ ਗਈ ਸੀ ਜਿਹਦੇ ਵਿੱਚ ਬਹੁਤ ਹੀ ਉਤਸ਼ਾਹ ਦੇ ਨਾਲ ਲੋਕ ਪਹੁੰਚੇ ਸ਼੍ਰੋਮਣੀ ਅਕਾਲੀ ਦਲ ਦੀ ਲਹਿਰ ਚੱਲ ਰਹੀ ਹੈ ਮੇਰੇ ਸਾਰੇ ਵਾਰਡ ਦੇ ਸਾਰੇ ਹਲਕੇ ਦੇ ਨਿਵਾਸੀਆਂ ਨੂੰ ਬੇਨਤੀ ਹੈ ਵੀ ਸ਼੍ਰੋਮਣੀ ਕਾਲਜ ਦਲ ਦਾ ਵੱਧ ਤੋਂ ਵੱਧ ਮੈਂਬਰ ਬਣ ਕੇ ਆਪਾਂ 2027 ਦੇ ਵਿੱਚ ਸ਼੍ਰੋਮਣੀ ਕਾਲਜ ਦਲ ਦੀ ਸਰਕਾਰ ਲਈ ਜਿਸ ਤਰ੍ਹਾਂ ਕਿ ਤੁਸੀਂ ਪਹਿਲੇ ਵੀ ਦੇਖਿਆ ਉਹਨਾਂ ਪਰਚੀ ਦੀ ਜਿਹੜੀ ਪਰਚੀ ਪਰਾਂ ਦੀ ਜਿਹੜੀ ਮੁਹਿੰਮ ਪਹਿਲੇ ਵੀ ਚਲਾਈ ਗਈ ਸੀ ਉਸ ਤੋਂ ਬਾਅਦ ਤੁਸੀਂ ਬੰਦ ਕਰ ਦਿੱਤਾ ਤੇ ਹੁਣ ਫਿਰ ਤੋਂ ਚਾਲੂ ਕੀਤੀ ਕਿਸ ਤਰੀਕੇ ਹੁਣ ਮਾਰੰਮ ਮਿਲੇਗਾ ਪਹਿਲਾਂ ਪਹਿਲਾਂ ਮੇਰੇ ਮੇਰੇ ਕਾਉਂਸਲਰ ਮੈਂ ਕਾਉਂਸਲਰ ਬਤੌਰ ਵਾਰਡ ਨੰਬਰ 20 ਵੱਲੋਂ ਮੈਂ ਸ਼ੁਰੂ ਕੀਤੀ ਸੀ ਅੱਜ ਸਾਡੇ ਸਰਕਲ ਪ੍ਰਧਾਨ ਜੀ ਵੱਲੋਂ ਸ਼੍ਰੋਮਣੀ ਕਾਲਜ ਦਲ ਕੀ ਚਾਹੀਆ ਸੀ ਪੰਜ ਦਿਨ ਰਹਿ ਗਏ ਨੇ ਅਸੀਂ ਦਿਨ ਰਾਤ ਇੱਕ ਕਰਕੇ ਸ਼੍ਰੋਮੀ ਕਲਦਲ ਦੀ ਭਰਤੀ ਸਾਰੇ ਵਾਰਡ ਸਰਕੇ ਹਲਕਿਆਂ ਵਿੱਚ ਕਰ ਰਹੇ ਹਾਂ ਤੇ ਇਸ ਤਰੀਕੇ ਲੋਕਾਂ ਦਾ ਪਿਆਰ ਵਾਲਾ ਹੁੰਗਾਰਾ ਕਿਤੇ ਤੁਹਾਨੂੰ ਮਿਲੇ ਤੁਸੀਂ ਦੇਖਿਆ ਹੀ ਹੈ ਜੀ ਸੈਕੜਿਆਂ ਦੀ ਤعداد ਦੇ ਵਿੱਚ ਲੋਕ ਆਪ ਮੁਹਾਰੇ ਸ਼੍ਰੋਮੀ ਕਲਦਲ ਦਾ ਮੈਂਬਰ ਬਣਨ ਲਈ ਪਹੁੰਚੇ ਨੇ ਮੈਨੂੰ ਨਹੀਂ ਲੱਗਦਾ ਵੀ ਕੋਈ ਕਿਸੇ ਪਾਰਟੀ ਦੇ ਵਿੱਚ ਆਪ ਮੁਹਾਰੇ ਕੋਈ ਮੈਂਬਰ ਬਣਨ ਲਈ ਪਹੁੰਚਿਆ ਹੋਵੇਗਾ ਇੰਦੀ ਗਿਣਤੀ ਦੇ ਵਿੱਚ ਇੰਨੇ ਸਾਲਾਂ ਦੇ ਵਿੱਚ ਮੈਂ ਪਹਿਲੀ ਵਾਰ ਦੇਖਿਆ ਇੰਨਾ ਉਤਸ਼ਾਹ ਸ਼੍ਰੋਮਣੀ ਅਕਾਲੀ ਦਲ ਦੇ ਲੋਕ ਜੋ ਮੈਂਬਰ ਬਣ ਲਈ ਆ ਰਹੇ ਨੇ ਜਿਸ ਤਰ੍ਹਾਂ ਕਿ ਦੇਖ ਰਹੇ ਹੋ ਆ ਨਾ ਟਾਈਮ ਲਾਈਨ ਤੇ ਇਸ ਵੀ ਮਗਰ ਦਿੱਤੀ ਹੈ ਕਿ ਸਰਕਾਰ ਬਣ ਸਕਦੀ ਹੈ ਬਿਲਕੁਲ ਜੀ ਸ਼੍ਰੋਮਣੀ ਅਕਾਲੀ ਦਲ ਦੀ 2027 ਦੀ ਸਰਕਾਰ ਬਣਾਵਾਂਗੇ 35 ਲੱਖ ਤੋਂ ਉੱਪਰ ਜਿਹੜੀ ਭਰਤੀ ਹੋ ਚੁੱਕੀ ਹੈ ਹਜੇ 5 ਦਿਨਾਂ ਦੇ ਵਿੱਚ ਹਜੇ ਹੋਰ ਹੋਏਗੀ 50 ਲੱਖ ਤੋਂ ਉੱਪਰ ਭਰਤੀ ਸ਼੍ਰੋਮਣੀ ਅਕਾਲੀ ਦਲ ਦੀ ਹੋਏਗੀ ਤੇ 2027 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਾ ਗੋਰੀਏ ਤੁਹਾਨੂੰ ਪਿਆਰ ਮਿਲਿਆ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਖਾਨਾ ਤੇ ਮੀਟਿੰਗਾਂ ਚੱਲ ਰਹੀਆਂ ਤੇ ਜਿਹ

اور ہوں بھی ہمیشہ ہنگارا دے سی جو شروع اکالی دل سکار ہے ਉਹਦੇ ਕੀਤੇ ਹੋਏ ਕੰਮਾਂ ਦੇ ਬਾਰੇ ਲੋਕਾਂ ਨੂੰ ਜੋ ਹੈ ਜਾਣਕਾਰੀ ਉਸ ਤਰ੍ਹਾਂ ਕਿ ਜਿਹੜੀ ਪਰਤੀ ਮਹਿੰਨ ਚੱਲ ਰਹੀ ਸੀ ਕਿੰਨੀ ਪਰਤੀਆਂ ਹੋ ਚੁੱਕੀਆਂ ਨੇ ਹਜੇ ਤੱਕ 35 ਲੱਖ ਤੋਂ ਉੱਪਰ ਜਿਹੜੀ ਹੈ perties ਹੋ ਚੁੱਕੀ ਆ ਹੋਰ ਹੱਲੇ ਚੱਲ ਰਹੀ ਕਿੰਨੀ ਤੱਕ ਇਹ ਲਾਸਟ ਕਿੰਨੀ ਤੱਕ ਆਪਣਾ ਹੋ ਸਕਦਾ ਕਿੰਨੀ ਤੱਕ ਜਾ ਸਕਦੀ ਹੈ ਇਹ ਦੇਖੋ ਜੀ ਚੱਲ ਰਹੀ ਆ ਹੁਣ ਜਿਹੜਾ ਆਉਣ ਵਾਲਾ ਸਮਾਂ ਹੋਇਆ ਇਸ ਤੋਂ ਕਾਫੀ ਡਵਲ ਸਕਦਾ ਹਾਂ ప్రతి ਇੱਕ ਜਿੱਕੇ ਕਹਿਣਾ ਚਾਹੁੰਦਾ ਸਭ ਤੋਂ ਪਹਿਲਾਂ ਮੈਂ ਸਾਡਾ ਹਲਕਾ ਪੂਰਬੀ ਤੇ ਇਸ ਵਾਰਡ ਤੋਂ ਸਾਡੇ ਵੀਰ ਖਾਨਸਲ ਸਭ ਖੜੇ ਆ ਸਾਡੀ ਮਾਤਾ ਜੀ ਖੜੇ ਆ ਸਾਡੀ ਇੱਥੇ ਭਰਤੀ ਮੁਹਿੰਮ ਦੇ ਸਬੰਧ ਵਿੱਚ ਅਸੀਂ ਕੈਂਪ ਆਰਗੇਨਾਈਜ਼ ਕੀਤਾ ਸੀ ਜਿਹਦੇ ਵਿੱਚ ਅੱਜ ਵੱਡੀ ਗਿਣਤੀ ਦੇ ਵਿੱਚ ਸੈਂਕੜੇ ਦੀ ਸੈਂਕੜੇ ਦੀ ਗਿਣਤੀ ਦੇ ਵਿੱਚ ਜਿੱਤੇ ਨੌਜਰ ਨਾਏ ਖੜੀਆਂ ਸਰਕਾਰੀ ਓਗ ਮਨਾਵਾਂ ਪਹੁੰਚਾਈਆਂ ਨੇ ਉੱਥੇ ਵੱਡੀ ਗਿਣਤੀ ਦੇ ਵਿੱਚ ਸਾਡੇ ਬਜ਼ੁਰਗਰ ਹਰ ਵਰਗੇ ਲੋਕ ਆਏ ਆ ਤੁਸੀਂ ਆਪ ਤੁਹਾਡੇ ਕੈਮਰਿਆਂ ਦੇ ਅੱਖਾਂ ਨਾਲ ਸੌਂਟ ਹੋਇਆ ਤੇ ਮੈਂ ਆਪਣੀ ਜ਼ਿੰਦਗੀ ਦੇ ਵਿੱਚ 25 ਸਾਲ ਦਾ ਮੇਰਾ ਸਿਆਸੀ ਸਫਰ ਹੈ ਸੇਵਾ ਦਾ ਮੈਂ ਨਹੀਂ ਕਦੀ ਦੇਖਿਆ ਕਿ ਇੰਨਾ ਭਾਰੀ ਉਛਾ ਪਰਦੀ ਨੂੰ ਲੈ ਕੇ ਦੇਖਣ ਨੂੰ ਮਿਲਿਆ ਹੋਵੇ ਇਥੇਲੇ ਲੰਬੇ ਸਮੇਂ ਤੋਂ ਪਰਦੀ ਮਹਿੰਮ ਜਿਹੜੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਚਲਾਈ ਜਾ ਰਹੀ ਹੈ ਅੱਜ ਕਿੰਨੀਆਂ ਪਰਦੀਆਂ ਜਿਹੜੀਆਂ ਅੱਜ ਤਕਰੀਬਨ ਕੋਨਾ ਹਿਆਰਕ ਦੇ ਕਰੀਬ ਇੱਥੇ ਜਿਹੜਾ ਸਾਡਾ ਕੈਂਪ ਸੀਗਾ ਉਹਦੇ ਵਿੱਚ ਉਹਦੇ ਵਿੱਚ ਸਾਡੀਆਂ ਮੈਂਬਰ ਬਣੇ ਆ ਬਾਕੀ ਸਾਡੀਆਂ ਟੀਮ ਜਿਹੜੀਆਂ ਨੇ ਉਹ ਘਰ ਘਰ ਜਾ ਰਹੀ ਹੈ ਹਰ ਅਸੀਂ ਗਲੀ ਮੁਹੱਲੇ ਨਗਰ ਕੂਚੇ ਕਸਮੇਪਿੰਡ ਦੇ ਵਿੱਚ ਜਾ ਰਹੇ ਹਾਂ ਤੇ ਕੱਲੇ ਲੁਧਿਆਣੇ ਦੇ ਵਿੱਚ ਹੀ ਨਹੀਂ ਬਲਕਿ ਸਮੁੱਚੇ ਪੰਜਾਬ ਦੇ ਅੰਦਰ ਸਾਡੀ ਭਰਤੀ ਮੁਹਿੰਮ ਜਿਹੜੀ ਹੈ ਬਹੁਤ ਸ਼ੋਰ ਸ਼ੋਰ ਨਾਲ ਚੱਲ ਰਹੀ ਹੈ ਔਰ ਮੈਂ ਸਮਝਦਾ ਮੈਂ ਸੰਗਤ ਦਾ ਧੰਨਵਾਦ ਕਰਦਾ ਹੈ ਬਹੁਤ ਵੱਡਾ ਬਲ ਜਿਹੜਾ ਵਾ ਉਹ ਸਾਡੀ ਭਰਤੀ ਮੁਹਿੰਮ ਨੂੰ ਮਿਲਿਆ ਔਰ ਮੈਨੂੰ ਲੱਗਦਾ ਹੈ ਕਿ ਅਸੀਂ ਮੰਗ ਕਰਾਂਗੇ ਬਤੌਰ ਯੂਥ ਕਲਿੱਦਨ ਦਾ ਇੱਕ ਸੇਵਕ ਹੋਣ ਦੇ ਨਾਤੇ ਕਿ ਸਮਾਂ ਬਹੁਤ ਸ਼ੋਰਟ ਜਿਹੜਾ ਹੈਗਾ ਉਹ ਸਾਡੀ ਲੀਡਰਸ਼ਿਪ ਨੇ ਦਿੱਤਾ 1 ਮਹੀਨੇ ਦਾ ਇੱਕ ਮਹੀਨੇ ਦੇ ਵਿੱਚ ਹਰ ਬੰਦੇ ਤੱਕ ਅਪਰੋਚ ਕਰਨੀ ਮੈਂ ਸਮਝਦਾ ਕਿਉਂਕਿ ਅਸੀਂ ਲੱਗੇ ਹੋਏ ਹਾਂ ਕਿ ਅਸੀਂ ਇਸ ਤਜਰਬੇ ਤੋਂ ਲੰਘ ਰਹੇ ਹਾਂ ਕਿ ਸਾਨੂੰ ਇਹ ਅਸੀਂ ਤਾਂ ਕਰਕੇ ਕਹਿਣਾ ਚਾਹੁੰਦੇ ਹਾਂ ਜਿਸ ਸਮਾਂ ਵੱਧ ਜੇ ਤਾਂ ਬਹੁਤ ਅੱਛੀ ਗੱਲ ਹੈ ਬਾਕੀ ਜੋ ਸਾਡੀ ਪਾਰਟੀ ਦੀ ਲੀਡ ਚੇਅਰ ਕਰੇਗੀ ਅਸੀਂ ਤਾਂ ਆਪਣੀ ਸੇਵਾ ਨਿਰੰਤਰ ਕਰਾਂਗੇ 2027 ਦੀ ਚੋਣਾਂ ਲਈ ਸ਼੍ਰੋਮਣੀ ਅਕਾਲੀ ਦਲ ਦੀ ਇੱਕ ਤਿਆਰੀ ਹੈ ਕਿਉਂਕਿ ਲਗਾਤਾਰ ਵਕ ਵਕ ਪਾਰਟੀਆਂ ਜਿਹੜੀਆਂ ਨੇ ਉਹ ਇਹੀ ਗੱਲ ਕਰਦੀਆਂ ਨੇ ਕਿ ਸ਼੍ਰੋਮਣੀ ਅਕਾਲੀ ਦਲ ਹੁਣ ਖਤਮ ਹੋ ਚੁੱਕੀ ਹੈ ਅੱਜ ਦਾ ਲੋਕਾਂ ਦਾ ਸ਼ਾਦੀ ਕੇ ਤੁਹਾਨੂੰ ਲੱਗਦਾ ਹੈ ਵੀ ਸ਼੍ਰੋਮਣੀ ਕਾਦੀ ਦਾ ਖਤਮ ਹੋ ਗਿਆ ਦਿੱਲੀ ਦੇ ਵਿੱਚ ਆਮ ਪਾਰਟੀ ਹਾਸ਼ੀਏ ਤੇ ਤਰਤੀ ਗਈ ਦਿੱਲੀ ਦੇ ਵਿੱਚ ਕਾਂਗਰਸ ਪਾਰਟੀ ਹਾਸ਼ੀਏ ਤੇ 0+0 ਲੈ ਕੇ ਗਈ ਔਰ ਹੁਣ ਆਉਣ ਵਾਲੇ ਸਮੇਂ 'ਚ ਪੰਜਾਬ ਦੇ ਅੰਦਰ ਲੋਕ ਨਵੀਂ ਇਬਾਰਤ ਲਿਖਣ ਲਈ ਸ਼੍ਰੋਮਣੀ ਅਕਾਲੀ ਕਲ ਦੀ ਕਹਾਣੀ ਲਿਖਣ ਲਈ ਤਿਆਰ ਬਰ ਤਿਆਰ ਨੇ ਤੇ ਤੁਹਾਡਾ ਅੱਜ ਦਾ ਸ਼ਾਹ ਦੱਸਦਾ ਤੁਹਾਡੇ ਕੈਮਰਿਆਂ ਦੀ ਅੱਖ ਨੇ ਨੋਟ ਕੀਤਾ ਕਿ ਕੋਈ ਦੂਰ ਆਏ ਨਹੀਂ ਆਉਣ ਵਾਲੇ ਕੱਲ 'ਚ ਪੰਜਾਬ ਦੇ ਅੰਦਰ ਸ਼੍ਰੋਮਣੀ ਅਕਾਲੀ ਕਲ ਦੀ ਸਰਕਾਰ ਬਣੇ ਆਉਣ ਵਾਲੇ ਦਿਨ ਜੋ ਹੋਰ ਕਿੱਦਾਂ ਦੀਆਂ ਮੀਟਿੰਗਾਂ ਕੀਤੀਆਂ ਜਾਣਗੇ ਹੋਰ ਕਿੰਨੀਆਂ ਮੀਟਿੰਗਾਂ ਕੀਤੀਆਂ ਜਾਣਗੇ ਮੈਂਬਰਸ਼ਿਪ ਦੀਆਂ ਮੀਟਿੰਗਾਂ ਅਸੀਂ ਹਰ ਗਲੀ ਗਲੀ ਵਾਈਜ਼ ਅਸੀਂ ਆਪਣੀਆਂ ਟੀਮਾਂ ਬਣਾ ਕੇ ਯੂਥ ਅਕਾਲੀਪੁਰ ਦੇ ਜਿੰਨੇ ਵਲੰਟੀਅਰਸ ਐ ਉਹ ਘਰ ਘਰ ਜਾ ਰਹੇ ਐ ਸੋ ਇਸ ਮਹੱਲੇ ਦੇ ਵਿੱਚ ਜਦੋਂ ਅਸੀਂ ਆਏ ਤਾਂ ਬਹੁਤ ਵੱਡਾ ਉਤਸ਼ਾਹ ਲੋਕਾਂ ਦਾ ਦੇਖਣ ਨੂੰ ਮਿਲਿਆ ਤਾਂ ਕਰਕੇ ਅਸੀਂ ਸੋਚਿਆ ਵੀ ਘਰ ਘਰ ਜਾਣ ਨਾਲੋਂ ਇੱਕ ਥਾਂ ਤੇ ਬੁਲਾ ਕੇ ਹੀ ਅਸੀਂ ਕੈਂਪ ਆਰਗੇਨਾਈਜ਼ ਕਰਤਾ ਸੀਗਾ ਸੋ ਹਰ ਥਾਂ ਤੇ ਇਦਾਂ ਦਾ ਜਿਹੜਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਮੈਂ ਪ੍ਰੈਸ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਕਿ ਤੁਸੀਂ ਜਿਹੜਾ ਸਾਡਾ ਮੈਸੇਜ ਐ ਸਾਡਾ ਸਨੇਹਾ ਵਾ ਉਹ ਜਨ ਜਨ ਤੱਕ ਪਹੁੰਚਾਉਣੇ ਬਹੁਤ ਬਹੁਤ ਰਿਹਾ ਹੈ